Bhai Jagga ji ਦੇ ਨਾਲ ਗੁਰੂ ਮਹਾਰਾਜ ਜੀਆਂ ਦਾ ਇੰਨਾ ਕੁ ਸਨੇਹ ਪ੍ਰੇਮ ਹੈ ਕਿ ਜਿੱਥੇ ਸਾਰਾ ਸੰਸਾਰ ਸਤਿਗੁਰਾਂ ਨੂੰ ਚਰਨ ਬੰਦਨਾ ਕਰਦਾ, ਡੰਡੌਤ ਬੰਦਨਾ ਕਰਦਾ ਹੈ, ਉੱਥੇ ਭਾਈ ਜੱਗਾ ਜੀ ਨੂੰ ਮਹਾਰਾਜ ਜੱਫੀ ਵਿੱਚ ਲੈ ਕੇ ਮਿਲਦੇ ਨੇ। ਕੋਈ ਛੋਟੀ ਗੱਲ ਨਹੀਂ। ਸਾਰਾ ਸੰਸਾਰ ਜਿਹਦੇ ਅੱਗੇ ਅੱਖ ਨਹੀਂ ਚੁੱਕ ਸਕਦਾ, ਉਹ ਕਲਗੀਧਰ ਪਾਤਸ਼ਾਹ ਮਹਾਰਾਜ ਭਾਈ ਜੱਗੇ ਨੂੰ ਜੱਫੀ ਪਾਉਂਦੇ ਨੇ। ਤੇ ਕੁਝ ਸਿੱਖਾਂ ਨੂੰ ਇਹ ਗੱਲ ਪਸੰਦ ਨਹੀਂ ਆਈ। ਜਿਹੜੇ ਮੇਰੇ ਵਰਗੇ ਘੜੰਮ ਚੌਧਰੀ ਸੀ, ਉਹ ਕਹਿਣ ਲੱਗੇ, "ਓ ਜੱਗਿਆ, ਤੈਨੂੰ ਪਤਾ ਨਹੀਂ ਗੁਰੂ ਮਹਾਰਾਜ ਕਿੱਡੇ ਵੱਡੇ ਨੇ, ਤੂੰ ਗਾਂਹ ਹੋ ਕੇ ਜੱਫੀ ਕਿਉਂ ਪਾਉਣਾ ਹੈ? ਪਿਛਾਂਹ ਰਿਹਾ ਕਰ।" ਤਾੜ ਦਿੱਤਾ। ਡਰ ਪੈ ਗਿਆ ਕਿ ਕਿਤੇ ਇਹ ਸਾਨੂੰ ਪਿਛਾਂਹ ਨਾ ਕਰ ਦੇਵੇ, ਇਹ ਸਤਿਗੁਰਾਂ ਦਾ ਬਹੁਤਾ ਕਿਤੇ ਕਰੀਬੀ ਨਾ ਹੋ ਜਾਵੇ। ਭਾਈ ਜੱਗਾ ਜੀ ਆਉਂਦੇ ਨੇ, ਡਰਦੇ ਡਰਦੇ ਪਿਛਾਂਹ ਰਹਿੰਦੇ ਨੇ। ਮਹਾਰਾਜ ਆਵਾਜ਼ ਮਾਰਦੇ ਨੇ, "ਆ ਜੱਗਿਆ, ਤੂੰ ਤੇ ਸਾਡਾ ਬਹੁਤਾ ਪ੍ਰੇਮੀ ਹੈ।" ਜੱਗਾ ਵਿਚਾਰਾ ਝੱਗਿਆ ਕਰੇ ਕਿ ਸਿੱਖ ਮੈਨੂੰ ਤਾੜਦੇ ਨੇ, ਤੂੰ ਗਰੀਬ ਹੈ, ਤੇਰੇ ਪਾਟੇ ਪੁਰਾਣੇ ਕੱਪੜੇ ਨੇ, ਤੇ ਕਿਵੇਂ ਜਾ ਕੇ ਤੂੰ ਸਤਿਗੁਰਾਂ ਨੂੰ ਜੱਫੀ ਪਾ ਲੈਣਾ ਹੈ? ਕਹਿੰਦੇ, "ਜਾ ਲੰਗਰ ਵਿੱਚ ਸੇਵਾ ਕਰ।" ਭਾਈ ਜੱਗਾ ਜੀ ਲੰਗਰ ਵਿੱਚ ਸੇਵਾ ਕਰਿਆ ਕਰਨ, ਝਾੜੂ ਦਿਆ ਕਰਨ, ਭਾਂਡੇ ਮਾਂਜਿਆ ਕਰਨ, ਬੜੇ ਭਾਵਨਾ ਵਾਲੇ ਸਨ। ਤੇ ਸਤਿਗੁਰੂ ਜੀ ਨੇ ਵੇਖਿਆ 2-4 ਦਿਨ ਭਾਈ ਜੱਗਾ ਜੀ ਆਏ ਨਹੀਂ। ਗਰੀਬ ਨਵਾਜ ਬੜੇ ਉਤਾਵਲੇ ਹੋਏ ਕਿ ਕਾਫੀ ਦਿਨ ਹੋ ਗਏ ਨੇ, ਭਾਈ ਜੱਗਾ ਜੀ ਦੇ ਦੀਦਾਰ ਨਹੀਂ ਹੋਏ, ਭਾਵੇਂ ਜਾਣੀ ਜਾਣ ਹੀ ਨੇ। ਸਤਿਗੁਰੂ ਜੀ ਨੇ ਪੁੱਛਿਆ, ਕਹਿਣ ਲੱਗੇ, "ਜੀ ਭਾਈ ਜੱਗਾ ਜੀ ਲੰਗਰ ਵਿੱਚ ਡਿਊਟੀ ਦਿੰਦੇ ਨੇ।" ਗਰੀਬ ਨਵਾਜ ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਆਪ ਚੱਲ ਕੇ ਗਏ ਨੇ ਤੇ ਨਾਲ ਉਹ ਵੀ ਸਿੱਖ ਗਏ ਨੇ ਜਿਹੜੇ ਭਾਈ ਜੱਗੇ ਨੂੰ ਟੇਢੀ ਅੱਖ ਨਾਲ ਘੂਰਦੇ ਨੇ। ਭਾਈ ਜੱਗਾ ਜੀ ਸਾਧ ਸੰਗਤ ਜੀ ਜਾਂਦੇ ਨੂੰ ਆਟਾ ਗੁੰਨ੍ਹ ਰਹੇ ਸੀ ਤੇ ਗਰੀਬ ਨਵਾਜ ਜੀ ਦਾ ਚਿਹਰਾ ਖਿੜ ਗਿਆ। ਕਹਿਣ ਲੱਗੇ, "ਆ ਭਾਈ ਜੱਗਿਆ, ਬੜੇ ਦਿਨ ਹੋ ਗਏ ਨੇ ਤੇਰੇ ਦਰਸ਼ਨ ਨਹੀਂ ਹੋਏ, ਆ ਸਾਨੂੰ ਗਾਂਹ ਹੋ ਕੇ ਮਿਲ, ਸਾਰੇ ਸਾਡੇ ਕਲੇਜੇ ਨੂੰ ਠੰਡ ਪਾ ਦੇ।" ਇੰਨਾ ਪ੍ਰੇਮ, ਇੰਨਾ ਪਿਆਰ। ਭਾਈ ਜੱਗਾ ਜੀ ਵਿਚਾਰੇ ਝੱਕ ਗਏ ਕਿ ਜਿਹੜੇ ਘੜੰਮ ਚੌਧਰੀ ਨੇ, ਇਹ ਮੈਨੂੰ ਫੇਰ ਕਹਿਣਗੇ। ਕਹਿਣ ਲੱਗੇ, "ਨਾ ਜੀ ਨਾ ਮਹਾਰਾਜ, ਮੇਰੇ ਹੱਥ ਆਟੇ ਨਾਲ ਲਿਬੜੇ ਹੋਏ ਨੇ।" ਤੇ ਸਤਿਗੁਰੂ ਜੀ ਕਹਿਣ ਲੱਗੇ, "ਨਹੀਂ, ਭੱਜ ਕੇ ਜੱਫੀ ਪਾ।" ਆਪ ਜੀਆਂ ਨੇ ਅੱਗੇ ਹੋ ਕੇ ਜੱਫੀ ਪਾ ਲਈ ਤੇ ਭਾਈ ਜੱਗਾ ਜੀ ਨੇ ਵੀ ਘੁੱਟ ਕੇ ਜੱਫੀ ਪਾ ਲਈ। ਹੁਣ ਹੱਥ ਆਟੇ ਨਾਲ ਲਿਬੜੇ ਸਨ, ਜਦੋਂ ਜੱਫੀ ਪਾਈ ਤੇ ਜਿਹੜਾ ਚੋਲਾ ਸੀ ਉਹ ਆਟੇ ਦੇ ਨਾਲ ਲਿਬੜ ਗਿਆ। ਤੇ ਗੁਰੂ ਮਹਾਰਾਜ ਜਦੋਂ ਚਲੇ ਗਏ, ਉਹਨਾਂ ਸਿੱਖਾਂ ਨੇ ਫਿਰ ਘੂਰਿਆ, ਕਹਿਣ ਲੱਗੇ, "ਤੈਨੂੰ ਇੱਕ ਵਾਰੀ ਸਮਝ ਨਹੀਂ ਆਈ?
ਤੈਨੂੰ ਇੱਕ ਵਾਰੀ ਕਿਹਾ ਵੀ ਗੁਰੂ ਮਹਾਰਾਜ ਜੀਆਂ ਦੇ ਤੂੰ ਨੇੜੇ ਨਹੀਂ ਲੱਗਣਾ, ਤੇ ਤੂੰ ਕਿਵੇਂ ਜੱਫੀ ਪਾਈ, ਚੱਲ ਲੰਗਰ ਵਿੱਚੋਂ ਵੀ ਨਿਕਲ ਜਾ। ਕਿਉਂਕਿ ਸਤਿਗੁਰੂ ਜੀ ਪੁੱਛ ਪੁਛਾ ਕੇ ਲੰਗਰ ਨੇੜੇ ਸੀ, ਲੰਗਰ ਵਿੱਚ ਚਲੇ ਗਿਆ। ਕਹਿਣ ਲੱਗੇ ਹੁਣ ਤਬੇਲੇ ਵਿੱਚ ਚਲਿਆ ਜਾ, ਇੱਥੇ ਤੂੰ ਸੇਵਾ ਨਹੀਂ ਕਰਨੀ। ਭਾਈ ਜੱਗਾ ਜੀ ਨੇ ਸੱਤ ਬਚਨ ਕਿਹਾ, ਕਹਿਣ ਲੱਗੇ ਸੇਵਾ ਹੀ ਕਰਨੀ ਹੈ, ਜਿੱਥੇ ਮਰਜ਼ੀ ਸਤਿਗੁਰੂ ਜੀ ਕਰਾ ਲੈਣ, ਉਹਦੇ ਘਰ ਦੀ ਸੇਵਾ ਹੈ। ਤਬੇਲੇ ਵਿੱਚ ਰਹਿੰਦੇ ਨੇ, ਲਦੇੜਾ ਸੁੱਟਦੇ ਨੇ। ਲਦੇੜਾ ਕਹਿੰਦੇ ਨੇ ਜਿਹੜਾ ਘੋੜਿਆਂ ਦਾ, ਸਾਧ ਸੰਗਤ ਜੀ, ਇਸੇ ਪ੍ਰਕਾਰ ਫੂਸ ਹੁੰਦਾ ਹੈ। ਉਹ ਗੋਹਾ ਚੁੱਕਿਆ ਕਰਨ, ਘੋੜਿਆਂ ਨੂੰ ਖਰਖਰਾ ਕਰਿਆ ਕਰਨ, ਪਾਣੀ ਢਾਇਆ ਕਰਨ, ਬੜੇ ਪ੍ਰੇਮ ਨਾਲ ਪੱਠੇ ਵੱਢ ਕੇ ਲਿਆਉਂਦੇ ਨੇ। ਤੇ ਸਤਿਗੁਰੂ ਜੀ ਫੇਰ ਬੜੇ ਉਤਾਵਲੇ ਹੋਏ, ਕਹਿਣ ਲੱਗੇ ਭਾਈ ਜੱਗਾ ਜੀ ਹੁਣ ਲੰਗਰ ਵਿੱਚ ਵੀ ਦੀਂਹਦੇ ਨਹੀਂ, ਕਿੱਧਰ ਗਏ ਨੇ? ਤੇ ਸਿੱਖਾਂ ਨੇ ਦੱਸਿਆ ਜੀ ਮਹਾਰਾਜ ਉਹਨਾਂ ਦੀ ਡਿਊਟੀ ਹੁਣ ਤਬੇਲੇ ਵਿੱਚ ਲਾ ਦਿੱਤੀ ਹੈ। ਤੇ ਸਤਿਗੁਰੂ ਜੀ ਪਹਿਲਾਂ ਤੇ ਸਾਧ ਸੰਗਤ ਜੀ ਭਾਈ ਜੱਗਾ ਜੀ ਨੇ ਆਟੇ ਵਾਲੇ ਹੱਥ ਲਾਏ ਸਨ, ਅੱਜ ਉਹ ਜਾਂਦਿਆਂ ਨੂੰ ਲਿੱਦ ਚੁੱਕ ਰਹੇ ਸਨ ਹੱਥਾਂ ਨਾਲ। ਤੇ ਦਸਵੇਂ ਪਾਤਸ਼ਾਹ ਪਹੁੰਚ ਕੇ ਵੇਖ ਕੇ ਕਹਿਣ ਲੱਗੇ, ਭਾਈ ਜੱਗਿਆ ਤੂੰ ਸਾਡੇ ਨਾਲੋਂ ਦੂਰ ਹੀ ਹੁੰਦਾ ਜਾਂਦਾ ਹੈ, ਤੂੰ ਸਾਨੂੰ ਮਿਲਣ ਕਿਉਂ ਨਹੀਂ ਆਉਂਦਾ? ਬਹਾਨਾ ਲਾਇਆ, ਕਹਿਣ ਲੱਗੇ ਸਤਿਗੁਰੂ ਜੀ ਮੈਂ ਇੱਥੇ ਤਬੇਲੇ ਵਿੱਚ ਰਹਿਣਾ, ਮੇਰੇ ਕੋਲੋਂ ਘੋੜਿਆਂ ਦਾ ਮੁਸ਼ਕ ਆਉਂਦਾ, ਦੁਰਗੰਧੀ ਆਉਂਦੀ ਹੈ, ਇਸ ਕਰਕੇ ਮੈਂ ਤੁਹਾਡੇ ਕੋਲ ਨਹੀਂ ਆਉਂਦਾ। ਤੇ ਸਤਿਗੁਰੂ ਜੀ ਕਹਿਣ ਲੱਗੇ ਭਾਈ ਜੱਗਿਆ ਤੇਰੇ ਕੋਲੋਂ ਤੇ ਤਰ੍ਹਾਂ ਤਰ੍ਹਾਂ ਦੇ ਫੁੱਲਾਂ ਦੀਆਂ ਮਹਿਕਾਂ ਆਉਂਦੀਆਂ ਨੇ, ਤੂੰ ਸੇਵਾ ਕਰਦਾ ਹੈ। ਸੇਵ ਕੀਤੀ ਸੰਤੋਖੀ ਜਿਹਨੇ ਸੱਚੋ ਸੱਚ ਧਿਆਇਆ, ਉਨੀ ਮੰਦੇ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਐਸੇ ਭਾਈ ਜੱਗਾ ਜੀ ਨੂੰ ਮਹਾਰਾਜ ਜੀਆਂ ਨੇ ਅੱਗੇ ਹੋ ਕੇ ਫਿਰ ਜੱਫੀ ਪਾਈ। ਪਤਾ ਨਹੀਂ ਕਿੰਨੇ ਕੁ ਯੁੱਗਾਂ ਦਾ ਮਹਾਰਾਜ ਜੀਆਂ ਦਾ ਭਾਈ ਜੱਗੇ ਨਾਲ ਪ੍ਰੇਮ ਸੀ, ਪਿਆਰ ਸੀ। ਬੜਾ ਗਰੀਬੜਾ ਜਿਹਾ ਸਿੱਖ, ਬੜਾ ਨਿਮਾਣਾ ਜਿਹਾ ਨਿਤਾਣਾ ਜਿਹਾ ਸਿੱਖ, ਤੇ ਸਤਿਗੁਰੂ ਜੀ ਨੇ ਇੰਨਾ ਮਾਣ ਬਖਸ਼ਿਆ, ਜੱਫੀ ਪਾਈ ਤੇ ਭਾਈ ਜੱਗੇ ਕੋਲੋਂ ਰਿਹਾ ਨਾ ਗਿਆ, ਘੁੱਟ ਕੇ ਉਹਨੇ ਵੀ ਜੱਫੀ ਪਾ ਲਈ। ਅੱਜ ਸਤਿਗੁਰਾਂ ਦਾ ਜਿਹੜਾ ਚੋਲਾ ਪਹਿਨਿਆ ਹੋਇਆ ਸੀ ਨਾ, ਉਹ ਲਿੱਦ ਦੇ ਨਾਲ ਪਲੀਤ ਹੋ ਗਿਆ। ਅੱਜ ਉਹਨਾਂ ਘੜੰਮ ਚੌਧਰੀਆਂ ਨੂੰ ਬੜਾ ਗੁੱਸਾ ਆਇਆ। ਉਹਨਾਂ ਨੇ ਆਖਿਆ ਕਿ ਭਾਈ ਜੱਗਿਆ ਤੂੰ ਚੰਗੀ ਨਹੀਂ ਕੀਤੀ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆ। ਸਾਧੂਆਂ ਦੇ ਕੋਲ ਰਹਿੰਦਿਆਂ ਹੋਇਆਂ ਵੀ, ਗੁਰੂ ਮਹਾਰਾਜ ਜੀਆਂ ਦੇ ਕੋਲ ਨੇੜਤਾ ਕਰਦਿਆਂ ਹੋਇਆਂ ਵੀ ਬੰਦੇ ਇਕੱਲੇ ਰਹਿ ਜਾਂਦੇ ਨੇ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲ ਰਹਿੰਦੇ ਹੋਏ ਘੜੰਮ ਚੌਧਰੀ ਉਹ ਕਹਿੰਦੇ ਜੱਗਿਆ ਤੂੰ ਚੰਗੀ ਨਹੀਂ ਕੀਤੀ, ਤੈਨੂੰ ਕਿਹਾ ਸੀ ਪਿਛਾਂਹ ਰਿਹਾ ਕਰ। ਦੋ ਬੰਦਿਆਂ ਨੇ ਸੱਜਿਓਂ ਫੜਿਆ, ਦੋ ਖੱਬਿਓਂ ਫੜਿਆ, ਇੰਨਾ ਕੁ ਭਾਈ ਜੱਗੇ ਜੀ ਨੂੰ ਕੁੱਟਿਆ ਕਿ ਲੱਤਾਂ ਤੋੜ ਦਿੱਤੀਆਂ। ਭਾਈ ਜੱਗੇ ਜੀ ਦੇ ਨੀਲ ਪੈ ਗਏ, ਲਾਛਾਂ ਪੈ ਗਈਆਂ।
ਭਾਈ ਜੱਗਾ ਜੀ ਸਾਧ ਸੰਗਤ ਜੀ ਬਹੁਤ ਦੁਖੀ, ਪਰ ਕਿਸੇ ਨੂੰ ਵੀ ਮੁਖ ਤੋਂ ਮਾੜਾ ਬਚਨ ਨਹੀਂ ਬੋਲਿਆ, ਕਿਸੇ ਨੂੰ ਗਾਲ ਮੰਦਾ ਨਹੀਂ ਕੀਤਾ। ਇੰਨੇ ਕੁ ਸਿਦਕੀ ਸਿੱਖ ਭਾਈ ਜੱਗਾ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਤਾ ਲੱਗਾ ਹੈ ਭਾਈ ਜੱਗਾ ਜੀ ਆਏ ਨਹੀਂ, ਤੇ ਸਿੱਖਾਂ ਨੇ ਦੱਸਿਆ ਜੀ ਕਿਸੇ ਨੇ ਭਾਈ ਜੱਗਾ ਜੀ ਨੂੰ ਕੁੱਟਿਆ, ਉਹਨਾਂ ਦੀਆਂ ਲੱਤਾਂ ਤੋੜ ਦਿੱਤੀਆਂ ਨੇ। ਦਸਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਇੰਨਾ ਕੁ ਬੀਰ ਰਸ ਆਇਆ, ਹੱਥ ਵਿੱਚ ਡਾਂਗ ਫੜ ਲਈ, ਨੇਤਰ ਲਾਲ ਕਰ ਲਏ, ਚਿਹਰੇ ਤੇ ਗੁੱਸਾ ਆ ਗਿਆ। ਲੱਭਦੇ ਫਿਰਦੇ ਨੇ ਕਿ ਕਿਹੜੇ ਸਿੱਖ ਸੀ ਜਿਨ੍ਹਾਂ ਨੇ ਮਾਰਿਆ, ਕੁੱਟਿਆ, ਲੱਤਾਂ ਤੋੜੀਆਂ, ਪਰ ਕੋਈ ਲੱਭਾ ਨਹੀਂ। ਭਾਵੇਂ ਵਿੱਚ ਹੀ ਰਹਿੰਦੇ ਸਨ, ਮੰਨਿਆ ਕੋਈ ਨਹੀਂ। ਤੇ ਭਾਈ ਜੱਗਾ ਜੀ ਕੋਲ ਆਏ, ਕਹਿਣ ਲੱਗੇ, ਭਾਈ ਜੱਗਿਆ ਦੱਸ ਤੈਨੂੰ ਕਿਹਨੇ ਕੁੱਟਿਆ? ਦੱਸਦਾ ਨਹੀਂ। ਚਿਹਰੇ ਤੇ ਹਲਕੀ ਹਲਕੀ ਮੁਸਕਰਾਹਟ, ਇੰਨੀ ਕੁੱਟ ਖਾ ਕੇ ਵੀ। ਕਹਿਣ ਲੱਗਾ, ਇੱਕ ਸ਼ਰਤ ਤੇ ਮਹਾਰਾਜ ਦੱਸਾਂਗਾ, ਪਹਿਲਾਂ ਮੇਰੇ ਨਾਲ ਵਾਅਦਾ ਕਰੋ, ਇੱਕ ਪ੍ਰਣ ਕਰੋ ਕਿ ਜਿੰਨੇ ਮੈਨੂੰ ਕੁੱਟਿਆ ਉਹਨੂੰ ਤੁਸੀਂ ਕਹੋਗੇ ਕੁਝ ਨਹੀਂ। ਕਹਿਣ ਲੱਗੇ, ਭਾਈ ਜੱਗਿਆ, ਇੱਕ ਕੀ ਤੇਰੇ ਨਾਲ ਹਜ਼ਾਰ ਵਾਅਦੇ ਕਰਦੇ ਆ, ਜਿਵੇਂ ਤੂੰ ਕਵੇਂਗਾ। ਇੱਕ ਵਾਰੀ ਦੱਸ ਸਾਨੂੰ ਕੁੱਟਿਆ, ਤੈਨੂੰ ਕੁੱਟਿਆ ਕਿੰਨੇ ਆ? ਤੇ ਭਾਈ ਜੱਗਾ ਜੀ ਕਹਿਣ ਲੱਗੇ, ਮਹਾਰਾਜ ਜਿਹੜੇ ਕੁੱਟਣ ਆਏ ਸੀ ਨਾ, ਉਹਨਾਂ ਵਿੱਚ ਮੈਨੂੰ ਤੇਰਾ ਰੂਪ ਦੱਸਿਆ, ਮੈਨੂੰ ਕੁੱਟਿਆ ਵੀ ਤੂੰ ਹੀ ਹੈ। ਤੇ ਭਾਈ ਜੱਗਾ ਜੀ ਉਹਨਾਂ ਵੱਲ ਵੇਖ ਕੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦੇ ਨੇਤਰ ਸਜਲ ਹੋ ਗਏ, ਅੱਖਾਂ ਦੇ ਵਿੱਚ ਹੰਝੂ ਭਰ ਆਏ। ਧੰਨ ਜੱਗਿਆ, ਧੰਨ ਤੇਰੀ ਸਿੱਖੀ, ਜਿਹੜੇ ਕੁੱਟਣ ਆਏ ਨੇ ਉਹਨਾਂ ਵਿੱਚ ਤੈਨੂੰ ਗੁਰੂ ਦਿਖਾਈ ਦਿੱਤਾ, ਤੇ ਜਿਹੜੇ ਕੁੱਟਣ ਆਏ ਸੀ ਉਹਨਾਂ ਨੂੰ ਤੇਰੇ ਵਿੱਚ ਗੁਰੂ ਦਿਖਾਈ ਨਹੀਂ ਦਿੱਤਾ। ਭਾਈ ਜੱਗਾ ਜੀ ਨੂੰ ਮਹਾਰਾਜ ਜੀ ਨੇ ਆਪਣੇ ਹੱਥੀਂ ਮਲ੍ਹਮ ਪੱਟੀ ਕੀਤੀ, ਆਪਣੇ ਕੋਲ ਜਿੱਥੇ ਆਸਣ ਲਾਉਂਦੇ ਸੀ ਨਾ ਉੱਥੇ ਲੈ ਗਏ, ਸਾਰੀ ਸੰਗਤ ਨੂੰ ਬੁਲਾਇਆ ਤੇ ਪੁੱਛਣ ਲੱਗੇ ਕਿ ਕਿਹਨੇ ਕੁੱਟਿਆ? ਮੰਨਦਾ ਕੋਈ ਨਹੀਂ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਿੰਨ ਘੜੇ ਮੰਗਾਏ। ਤਿੰਨਾਂ ਘੜਿਆਂ ਦੇ ਵਿੱਚ ਆਪ ਜੀ ਨੇ ਲੀਲਾ ਕੀਤੀ, ਸਮਝਾਉਣ ਦਾ ਯਤਨ ਕੀਤਾ ਕਿ ਜੋ ਸਾਧੂਆਂ ਤੋਂ ਬਾਹਰੇ ਹੋ ਜਾਂਦੇ ਨੇ, ਇਕੱਲੇ ਕਿਵੇਂ ਰਹਿ ਜਾਂਦੇ ਨੇ, ਪੱਥਰ ਦੀ ਨਿਆਈ। ਜਿਹੜਾ ਪੱਥਰ ਹੁੰਦਾ ਹੈ ਨਾ, ਉਹਨੂੰ ਕੋਈ ਭਾਵੇਂ ਹਜ਼ਾਰ ਸਾਲ ਕਈ ਯੁੱਗਾਂ ਤੀਕ ਵੀ ਪਾਣੀ ਵਿੱਚ ਭਿਉਂ ਕੇ ਰੱਖੇ, ਉਹ ਆਪਣਾ ਖੁਸ਼ਕਪੁਣਾ ਨਹੀਂ ਛੱਡਦਾ, ਉਹਦੇ ਵਿੱਚ ਤਰਪੁਣਾ ਨਹੀਂ ਆਉਂਦਾ, ਉਹ ਪਾਣੀ ਨੂੰ ਗ੍ਰਹਿਣ ਨਹੀਂ ਕਰਦਾ। ਇਹ ਉਹਦੇ ਵਿੱਚ ਖਾਮੀ ਹੈ। ਇੱਕ ਉਹ ਕਠੋਰ ਹੁੰਦਾ ਹੈ। ਗਰੀਬ ਨਵਾਜ਼ ਮਹਾਰਾਜ ਜੀ ਨੇ ਉਹ ਤਿੰਨ ਘੜੇ ਪਾਣੀ ਦੇ ਮੰਗਵਾ ਲਏ ਤੇ ਭਾਈ ਦਇਆ ਸਿੰਘ ਜੀ ਨੂੰ ਕਹਿੰਦੇ ਕਿ ਇੱਕ ਘੜੇ ਦੇ ਵਿੱਚ ਲੂਣ ਦੀ ਡਲੀ ਪਾਓ।
ਕਿਉਂਕਿ ਤਿੰਨ ਤਰ੍ਹਾਂ ਦੇ ਸਿੱਖ ਗੁਰੂ ਘਰ ਵਿੱਚ ਰਹਿੰਦੇ ਨੇ, ਤਿੰਨ ਤਰ੍ਹਾਂ ਦੇ ਸਿੱਖ ਗੁਰੂ ਘਰ ਵਿੱਚ ਆਉਂਦੇ ਨੇ। ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਤਿੰਨ ਘੜੇ ਮੰਗਾਏ। ਇੱਕ ਦੇ ਵਿੱਚ ਲੂਣ ਦੀ ਡਲੀ ਪਾਈ, ਕਹਿਣ ਲੱਗੇ ਭਾਈ ਦਇਆ ਸਿੰਘ ਜੀ ਇਹਨੂੰ ਲੂਣ ਦੀ ਡਲੀ ਪਾ ਕੇ ਘੜੇ ਦੇ ਪਾਣੀ ਨੂੰ ਹਿਲਾਓ। ਜਦੋਂ ਹਿਲਾਇਆ ਤੇ ਉਹ ਜਿਹੜੀ ਲੂਣ ਦੀ ਡਲੀ ਸੀ ਪਾਣੀ ਵਿੱਚ ਇੱਕ ਮਿੱਕ ਹੋ ਗਈ, ਕੋਈ ਵੀ ਲੂਣ ਦੀ ਡਲੀ ਦਾ ਨਿਸ਼ਾਨ ਬਾਕੀ ਨਹੀਂ ਰਿਹਾ। ਦੂਸਰੀ ਅੰਦਰ ਗਰੀਬ ਨਵਾਜ਼ ਜੀਆਂ ਨੇ ਇੱਕ ਢੀਮ ਮੰਗਾਈ, ਵਾਹਣ ਦੀ ਢੀਮ ਸੀ, ਉਹਨੂੰ ਘੜੇ ਵਿੱਚ ਪਵਾਇਆ ਤੇ ਕਹਿਣ ਲੱਗੇ ਭਾਈ ਦਇਆ ਸਿੰਘ ਜੀ ਨੂੰ ਹਿਲਾਓ। ਜਦੋਂ ਉਹਨੂੰ ਹਿਲਾਇਆ ਤੇ ਜਿਹੜੀ ਢੀਮ ਸੀ ਉਹ ਐਨ ਖੁਰ ਕਰਕੇ ਨਾ ਉਹਦੀ ਜਿਹੜੀ ਮਿੱਟੀ ਸੀ ਉਹ ਥੱਲੇ ਬਹਿ ਗਈ, ਪਾਣੀ ਨਿੱਤਰ ਗਿਆ। ਤੀਜੇ ਘੜੇ ਵਿੱਚ ਮਹਾਰਾਜ ਜੀਆਂ ਨੇ ਪੱਥਰ ਮੰਗਾਇਆ, ਉਹ ਘੜੇ ਵਿੱਚ ਪਾਇਆ, ਉਹਨੂੰ ਕਹਿੰਦੇ ਭਾਈ ਦਇਆ ਸਿੰਘ ਜੀ ਹਿਲਾਓ। ਜਦੋਂ ਹਿਲਾਇਆ ਤੇ ਪੱਥਰ ਉਵੇਂ ਦਾ ਉਵੇਂ ਰਿਹਾ। ਸਾਰੀ ਰਾਤ ਵੀ ਰੱਖ ਛੱਡਿਆ, ਸਾਰਾ ਦਿਨ ਵੀ ਰੱਖ ਛੱਡਿਆ, ਅਗਲੇ ਦਿਨ ਵੀ ਉਹ ਪੱਥਰ ਕੱਢਿਆ ਤੇ ਖੁਸ਼ਕ ਦਾ ਖੁਸ਼ਕ। ਤੇ ਗਰੀਬ ਨਵਾਜ਼ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਭਾਈ ਦਇਆ ਸਿੰਘ ਜੀ, ਭਾਈ ਜੱਗਾ ਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਘਰ ਵਿੱਚ ਐਸੇ ਸਿੱਖ ਨੇ। ਇੱਕ ਤੇ ਇਹੋ ਜਿਹੇ ਸਿੱਖ ਆਉਂਦੇ ਨੇ ਜਿਹੜੇ ਭਾਈ ਮੰਝ ਵਰਗੇ ਹੋਏ, ਭਾਈ ਜੀਵਾ ਜੀ ਵਰਗੇ ਹੋਏ, ਹੋਰ ਭਾਈ ਗੁਰਦਾਸ ਜੀਆਂ ਵਰਗੇ, ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵਰਗੇ, ਐਸੇ ਅਨੇਕਾਂ ਸਿੱਖ ਨੇ ਜਿਹੜੇ ਲੂਣ ਦੀ ਡਲੀ ਦੀ ਨਿਆਈ ਹੋਏ, ਜਦੋਂ ਗੁਰੂ ਰੂਪੀ ਜਲ ਦੇ ਵਿੱਚ ਆ ਕਰਕੇ ਮਿਲੇ ਤੇ ਗੁਰੂ ਦਾ ਰੂਪ ਹੀ ਹੋ ਗਏ। ਚੱਲੀ ਪੁੱਤਰੀ ਲਾਉਣ ਕੀ ਥਾਏ ਸਿੰਧ ਕੀ ਲੈਣ। ਕਹਿੰਦੇ ਜਿਹੜੀ ਲੂਣ ਦੀ ਡਲੀ ਸੀ ਨਾ, ਸਮੁੰਦਰ ਦਾ ਪਤਾ ਲੈਣ ਗਈ ਤੇ ਸਮੁੰਦਰ ਵਰਗੀ ਹੋ ਗਈ, ਮੁੜ ਕੇ ਵਾਪਸ ਨਹੀਂ ਆਈ। ਇਸ ਪ੍ਰਕਾਰ ਦੇ ਸਿੱਖ ਨੇ ਗਰੀਬ ਨਵਾਜ਼ ਕਹਿੰਦੇ ਉਹਨਾਂ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਦੂਜੇ ਪ੍ਰਕਾਰ ਦੇ ਸਤਿਗੁਰੂ ਜੀ ਤੇ ਦਸਵੇਂ ਪਾਤਸ਼ਾਹ ਕਹਿਣ ਲੱਗੇ ਦੂਜੇ ਪ੍ਰਕਾਰ ਦੇ ਸਿੱਖ ਇਹੋ ਜਿਹੇ ਹੁੰਦੇ ਨੇ ਜਿਹੜੇ ਅੱਧ ਵਿਚਾਲਾ ਜਿਹਾ ਰੱਖਦੇ ਨੇ, ਨਾ ਉਧਰ ਤੇ ਨਾ ਉਧਰ। ਉਹਨਾਂ ਦੀ ਹਾਲਤ ਕਹਿੰਦੇ ਢੀਮ ਵਰਗੀ ਹੈ। ਜਿਵੇਂ ਢੀਮ ਨੂੰ ਪਾਣੀ ਵਿੱਚ ਪਾਇਆ, ਢੀਮ ਨੇ ਆਪਣਾ ਆਪ ਤੇ ਛੱਡ ਦਿੱਤਾ, ਆਪਣਾ ਜਿਹੜਾ ਠੋਸ ਪੁਣਾ ਸੀ ਉਹਨੂੰ ਛੱਡ ਦਿੱਤਾ, ਪਰ ਆਪਣਾ ਜਿਹੜਾ ਮੂਲ ਰੂਪ ਸੀ ਨਾ ਮਿੱਟੀ, ਉਹ ਛੱਡੀ ਨਹੀਂ, ਘੜੇ ਦੇ ਵਿੱਚ ਹੀ ਰਹਿ ਗਈ ਮਿੱਟੀ। ਇਹੋ ਜਿਹੇ ਸਿੱਖ ਵੀ ਹੁੰਦੇ ਨੇ ਜਿਹੜੇ ਗੁਰੂ ਘਰ ਵਿੱਚ ਆਉਂਦੇ ਨੇ, ਨਿਤਾ ਪ੍ਰਤੀ ਆਉਂਦੇ ਨੇ, ਜਾਂ ਰਹਿੰਦੇ ਸਾਧੂਆਂ ਦੇ ਕੋਲ ਨੇ, ਜਾਂ ਰਹਿੰਦੇ ਹਮੇਸ਼ਾ ਗੁਰੂ ਦੇ ਕੋਲ ਨੇ, ਪਰ ਉਹਨਾਂ ਦੀ ਹਾਲਤ ਢੀਮ ਵਰਗੀ ਹੈ, ਬਾਹਰੀ ਤੌਰ ਤੇ ਸ਼ਾਂਤ ਹੋ ਜਾਂਦੇ ਨੇ, ਉਹਨਾਂ ਦਾ ਆਪਣਾ ਆਕਾਰ ਤੇ ਨਹੀਂ ਰਹਿ ਜਾਂਦਾ।
ਪਰ ਕਹਿੰਦੇ ਆਪਣੀ ਹਉਮੈ ਨੂੰ ਛੱਡਦੇ ਨਹੀਂ। ਉਹ ਹਉਮੈ ਜਿਵੇਂ ਢੀਮ ਨੇ ਆਪਣਾ ਆਪ ਨਹੀਂ ਛੱਡਿਆ, ਭਾਵੇਂ ਘੜੇ ਦੇ ਤਲੇ ਤੇ ਬਹਿ ਗਈ ਹੈ, ਜਦੋਂ ਪਾਣੀ ਹਿਲਦਾ ਹੈ ਪਾਣੀ ਨੂੰ ਗੰਧਲਾ ਕਰ ਦਿੰਦੀ ਹੈ। ਇਸੇ ਪ੍ਰਕਾਰ ਕਹਿੰਦੇ ਜਦੋਂ ਕਿ ਮਾੜਾ ਜਿਹਾ ਸਿੱਖ ਦੀ ਹਉਮੈ ਨੂੰ ਠੇਸ ਪਹੁੰਚਦੀ ਹੈ ਨਾ, ਉਹ ਵੀ ਫਿਰ ਆਪਣਾ ਆਪ ਉਛਾਲਦਾ ਹੈ, ਆਪਣਾ ਗੰਧਲਾਪਣ ਕੱਢ ਦਿੰਦਾ ਹੈ। ਦੂਜੇ ਪ੍ਰਕਾਰ ਦੇ ਸਿੱਖ ਐਸੇ ਨੇ। ਤੀਜੇ ਗਰੀਬ ਨਵਾਜ਼ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆ। ਭਾਵੇਂ ਬੰਦਾ ਨਿਤਾ ਪ੍ਰਤੀ ਸੰਗਤੀ ਕਰਦਾ ਹੈ, ਪਰ ਆਪਣੇ ਔਗਣਾਂ ਦਾ ਤਿਆਗ ਨਹੀਂ। ਕਹਿੰਦੇ ਉਹਦੀ ਹਾਲਤ ਤੇ ਪੱਥਰ ਵਾਂਗ ਹੈ। ਇਸ ਪੱਥਰ ਨੂੰ ਅਸੀਂ ਕਹਿਣ ਲੱਗੇ ਲੰਮਾ ਸਮਾਂ ਇਸ ਘੜੇ ਵਿੱਚ ਰੱਖਿਆ, ਜਦੋਂ ਇਹਨੂੰ ਬਾਹਰ ਕੱਢਿਆ ਤੇ ਉਵੇਂ ਦਾ ਉਵੇਂ ਸਖਤ ਕਠੋਰ, ਇਹਦੇ ਵਿੱਚ ਕੋਈ ਨਰਮਾਈ ਨਹੀਂ ਆਈ। ਇਸ ਕਰਕੇ ਗਰੀਬ ਨਵਾਜ਼ ਮਹਾਰਾਜ ਕਹਿੰਦੇ ਉਹ ਬੰਦੇ ਜਿਹੜੇ ਆਪਣੇ ਹਿਰਦੇ ਦਾ ਕਠੋਰਪਣਾ ਨਹੀਂ ਤਿਆਗਦੇ, ਉਹਨਾਂ ਨੂੰ ਸਾਧ ਸੰਗਤ ਜੀ ਦੁੱਖ ਲੱਗਦਾ ਹੈ, ਉਹ ਜਮਾਂ ਦੇ ਵੱਸ ਪੈਂਦੇ ਨੇ। ਉਹਨਾਂ ਦਾ ਇੱਥੇ ਵੀ ਔਖਾ, ਅੱਗੇ ਪਰਲੋਕ ਦੇ ਵਿੱਚ ਵੀ ਉਹਨਾਂ ਨੂੰ ਮਾਰਾਂ ਪੈਂਦੀਆਂ ਨੇ।